ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਆਪਣੇ ਵੀ। ਤੇ ਕਿੰਨੇ ਪਸ਼ੂ ਅੱਜ?
ਉਹ ਵੀ ਜੀ ਆਪਣੇ ਕੋਲ ਚਾਰ ਗਾਵਾਂ ਜੀ ਅੱਜ।
ਠੀਕ ਹੈ, ਠੀਕ ਹੈ। ਤੇ ਤਾਜੀ_ਸੂਈ ਇੱਕ ਹੀ ਆ ਹਨਾ?
ਤਾਜੀ ਸੂਈ ਵੀ ਜੀ ਇੱਕੋ ਜੇ, ਇੱਕ ਬੱਚਾ ਮਰੀਏ, ਇੱਕ ਤੋਕੜ ਜੇ, ਦੋ ਤੋਕੜਾਂ ਜੇ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ ਆਪਣਾ।
ਠੀਕ ਹੈ,
ਨਾਮ ਮੇਰਾ ਪ੍ਰਭ ਜੀ, ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੌ ਅਠਾਨਵੇਂ ਜੀ। ਪਿੰਡ ਵਰਪਾਲ ਜੀ ਮੇਰਾ, ਤੇ ਬਾਬਾ ਨੋਹ ਸਿੰਘ ਮਾਤਾ ਵੀਰ ਜੀ ਚਾਰ ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਜੀ, ਪੱਤੀ ਬਾਲੇ ਗਈ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਥੋਂ ਹੀ ਕਰੀਏ ਸ਼ੁਰੂਆਤ।
ਹਾਂਜੀ ਵੀਰ ਜੀ, ਇੱਥੋਂ ਕਰੋ ਵੀਰ ਜੀ।
ਕਿੰਨਾ ਦੁੱਧ ਵੀਰ ਜੀ?
ਦੁੱਧ ਦੇ ਕੋਲ ਹੋਊਗਾ ਜਾਂ ਬਾਰਾਂ ਹੋਊਗਾ, ਗਿਆਰਾਂ ਕਰਕੇ ਲਵੇ ਕੋਈ ਮੇਰਾ ਵੀਰ। ਕੋਈ ਆਪਣੇ ਦੋ ਟਾਈਮ ਲਵੇ ਨਾ ਕੋਈ, ਦੋ ਟਾਈਮ ਚਾਰ ਟਾਈਮ ਚੋਵੇ ਇੱਥੇ ਆਣ ਕੇ।
ਗਿਆਰਾਂ। ਤੇ ਬੱਚਾ ਮਗਰ ਵੱਛਾ?
ਆਪਣੀ ਇੱਥੋਂ ਦੀ ਚਵਾਈ ਜੀ ਵੀਰ ਜੀ, ਕੋਈ ਦੋ ਟਾਈਮ ਚ। ਹਾਂਜੀ ਵੀਰ ਜੀ, ਧਾਰ ਤੇ ਆਪਾਂ ਵੀਰ ਮਾਰਨੀ ਨਹੀਂ ਜੇ।
ਠੀਕ ਹੈ।
ਇਦਾਂ ਥਾਣ ਥੂਣ ਵੇਖ ਲਓ ਤਾਂ ਸਰੂ ਟੇਢਾ ਮੇਢਾ ਕੋਈ ਆਪਣੀ ਗਰੰਟੀ ਹੋਊਗੀ, ਧਾਰ ਨਹੀਂ ਆਪਾਂ ਮਾਰਨੀ ਵੀਰ।
ਠੰਡੀ ਧੀਰੀ ਹੈ ਹਨਾ?
ਠੰਡੀ ਧੀਰੀ ਭਾਵੇਂ ਇਦਾਂ ਭਾਵੇਂ ਦੋਵੇਂ ਬੰਨੇ ਬੈਠੇ ਰਹੋ ਵੀਰ ਜੀ, ਭਾਵੇਂ ਘੰਟਾ ਬੈਠੇ ਰਹੋ ਥੱਲੇ ਤੇ, ਇਹ ਲੱਤ ਨਹੀਂ ਪੁੱਟੂਗੀ।
ਠੀਕ ਹੈ ਜੀ। ਦੁੱਧ ਗਿਆਰਾਂ ਕਿਲੋ,
ਦੁੱਧ ਵਿੱਚ ਬਾਰਾਂ ਕਿਲੋ ਹੋਊਗਾ, ਆਪਾਂ ਗਿਆਰਾਂ ਕਿਲੋ।
ਵੱਛਾ ਮਗਰ ਹਨਾ?
ਆ ਬੱਚਾ ਵੀਰ ਜੀ ਦਸਾਂ ਨਾਲ ਵਾਲਾ, ਪੰਦਰਾਂ ਨਾਲ, ਵੀਹ ਨਾਲ ਵਾਲੇ, ਆਪਾਂ ਨੂੰ ਨਹੀਂ ਪਤਾ।
ਸੂਆ ਇਹਦਾ ਕਿੰਨਾ ਹੋਊਗਾ?
ਸੂਆ ਵੀਰ ਤੀਜਾ ਹੋਊਗਾ ਇਹਦਾ।
ਤੋਰੋ ਇਹਨੂੰ, ਖੋਲੋ ਜੀ। ਆ ਵੇਖੋ, ਸੋਹਣਾ ਡੱਬ ਡੁੱਬ ਚੰਗਾ ਵਾ ਵੈੜ ਦਾ। ਵੈੜ ਸਮਝ ਲਓ ਚਾਹੇ ਗਾਂ ਸਮਝ ਲਓ, ਤੁਹਾਡੀ ਮਰਜ਼ੀ ਹੈ ਜੀ। ਸਾਡੇ ਕੋਲ ਕਈ ਵਾਰ ਮੂੰਹ ਚੋਂ ਵੈੜ ਹੀ ਨਿਕਲ ਜਾਂਦਾ ਵਾ।
ਇਹਨੇ ਵੀਰ ਜੀ ਕੋਈ ਗਾਂ ਹੀ ਲਾਵੇ, ਵਹਿੜ ਲਾਵੇ, ਇਹ ਕਿਹੜੀ ਵੀ ਖੀਰੀ ਮੂੰਹੋਂ
ਤੱਕਣੀ ਸਭ ਦੀ ਵੱਖੋ ਵੱਖਰੀ ਹੈ ਜੀ। ਆਹ ਵੇਖੋ, ਕਰੋ ਚੈੱਕ। ਦੁੱਧ ਗਿਆਰਾਂ ਕਿਲੋ ਦੱਸਿਆ ਵੀਰ ਨੇ।
ਵੀਰ ਜੀ ਬਾਰਾਂ ਹੋਊਗਾ, ਆਪਾਂ ਗਿਆਰਾਂ ਕਰਕੇ ਦਵਾਂਗੇ।
ਆ ਵੀਰ ਜੀ, ਆ ਕੀ ਹੋਇਆ ਇਹਦੇ ਮਗਰ ਆ ਥੋੜੀਆਂ ਜਿਹਾ?
ਇਹ ਵੀਰ ਜੀ ਗੁੰਮੀਆਂ ਜਿਹੀਆਂ ਪਹਿਲਾਂ ਹੀ, ਤੇ ਹੁਣ ਤੇ ਸਗੋਂ ਬਹਿ ਗਈਆਂ ਗੁੰਮੀਆਂ ਜਿਹੀਆਂ ਇਹ।
ਅੱਛਾ, ਠੀਕ ਠੀਕ ਹੈ। ਉੱਦਾਂ ਕੋਈ ਕੋਈ ਫਾਲਟ ਤਾਂ ਨਹੀਂ ਹੈਗਾ?
ਆਹੋ, ਨਹੀਂ ਨਹੀਂ, ਫਾਲਟ ਫੂਲਟ ਰੁਪਈਏ ਦਾ ਨਹੀਂ ਵੀਰ ਜੀ ਕੋਈ ਹੈਗਾ,
ਠੀਕ ਹੈ ਜੀ। ਥਣਾ ਥੁਣਾ ਦੀ ਕਿੱਦਾਂ?
ਰੁਪਈਏ ਦੀ ਆਵਾਜ਼ ਘੱਟ ਨਹੀਂ ਹੈਗੀ ਵੀਰ ਜੀ।
ਤੇ ਚਵਾਈ ਰੱਸੀ ਤੋਂ ਬਿਨਾਂ?
ਨਹੀਂ, ਰਸਤੇ ਤੋਂ ਬਿਨਾਂ ਵੀਰ ਜੀ, ਦਸ ਤੋਂ ਬਿਨਾਂ ਜੀ, ਬੱਚੇ ਦੀ ਵੀ ਲੋੜ ਨਹੀਂ ਹੈਗੀ ਛੱਡਣ ਦੀ।
ਆਹ ਵੇਖੋ ਲੇਵਾ ਇੱਕ ਨਾ ਵੇਖ ਲਓ। ਠੀਕ ਆ। ਬਾਕੀ ਥਣ ਸਾਰੇ ਮੁੱਠੀ ਦੀ ਚਵਾ ਵਾਲੇ ਲੱਗੇ ਆ ਜੀ, ਸੋਹਣਾ ਥਣ ਲੱਗਾ। ਆਹ ਵੇਖੋ, ਕਰੋ ਚੈੱਕ। ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਵਿੱਚ ਬਥੇਰਾ ਕਰ ਦਾਂਗੇ। ਆ ਮੇਰਾ ਵੀ ਇੱਕ ਹੁਣ ਮਾੜਾ ਭਾਂਡਾ ਫੜ ਲੈ, ਧਾਰ ਕੇ ਮਾਰ ਦਈਏ ਪਰਾਂ ਪੁੱਤੇ ਚਾਂ ਕਰ ਲੱਤ।
ਠੀਕ, ਲਓ ਜੀ।
ਉਹ ਮੈਂ ਫੇਰ ਕਈ ਵਾਰ ਭੈਣ ਭਰਾਣਾ ਦੇ ਵੀ ਭੂਰ ਛੱਟਾ ਨਾ ਹੋਵੇ ਕੋਈ,
ਹਾਂਜੀ,
ਫਿਰ ਕਈ ਲੋਕੀ ਕਰ ਜਾਂਦੇ ਵੀਰ।
ਠੀਕ ਹੈ ਜੀ।
ਠੀਕ ਹੈ ਜੀ।
ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਵੀ ਜਿਹੋ ਜਿਹਾ ਬਾਜ਼ਾਰ ਵੀ ਚੱਲਣਾ ਨਾ, ਤੇ ਮੁੱਲ ਦੇ ਭਾਵੇਂ ਪੰਤਾਲੀ ਕਰ ਲਈ, ਚਾਲੀ ਕਰ ਲਈਏ, ਲੋਕੀ ਤੁੱਕੀ ਤੁਰੀ ਉਹਦੇ।
ਹਾਂਜੀ,
ਆਪਾਂ ਵੀ ਅਠੱਤੀ ਹਜ਼ਾਰ ਚ ਮਾਨਦਾਨ ਖੁੱਲਾ ਕਰਾਂਗੇ,
ਖੁੱਲਾ ਕਿੰਨਾ ਗਾ?
ਦੋ ਹਜ਼ਾਰ ਵੀ ਛੱਡ ਦਾਂਗੇ ਜੀ, ਛੱਤੀ ਹਜ਼ਾਰ ਦੇ ਛੱਡ ਦਾਂਗੇ।
ਹੋਰ ਹੋ ਜੂ?
ਉਹ ਨਹੀਂ ਕਰ ਦਾਂਗੇ, ਭੈਣ ਭਰਾ ਫੋਨ ਲਾਵੇ ਕਰ ਦਾਂਗੇ ਜੀ।
ਫੋਨ ਲਾ ਲੈ, ਪਤਾ ਨਹੀਂ ਕਿੰਨੇ ਦੀ ਦੇ ਦੇਣੀ ਜੀ, ਕੋਈ ਪਤਾ ਨਹੀਂ ਵੀ ਕਿੱਥੇ ਗੱਲ ਬਣ ਜੇ।
ਫੋਨ ਲਾਵੇ ਕੋਈ ਵੀ ਦੇ ਕੇ ਤੋਰਾਂਗੇ, ਦੇ ਦੇਣੀ ਆਪਾਂ ਨੇ। ਕਿੱਥੇ ਦੇ ਦੇ ਕੁੜੀ ਅੜਦੀ ਨਹੀਂ। ਬਾਕੀ ਸਫਾਈ ਸਫੂਈ ਬੜੀ ਗਾਂ ਦੀ, ਐ ਚਵਾਈ ਚੂਈ ਬੜੀ ਸੋਹਣੀ, ਚਾਹ ਪੋਲੀ ਨੂੰ ਲੈਣਾ ਜਾ ਸਿੱਖ ਲੈ ਵੀਰ ਤੇ
ਹਾਂਜੀ ਹਾਂਜੀ, ਠੀਕ ਠੀਕ ਹੈ। ਸੋਹਣੀ ਠੰਡੀ ਧੀਰੀ ਹੈ। ਬਾਕੀ ਦੂਜੇ ਨੰਬਰ ਵਾਲੀ ਬਾਰੇ ਦੱਸੀਏ ਜੀ।
ਬਾਤ ਸਾਫ ਹੈ ਜੀ ਬੈਠੇ ਜੀ। ਦੂਜੇ ਨੰਬਰ ਤੇ ਵੀ ਜੀ ਬੱਚਾ ਮਰਿਆ ਜੇ, ਕੋਈ ਆਪਣੇ ਕੋ ਸੂਈ ਗਾਂ ਏ, ਠੀਕ ਹੈ ਜੀ।
ਹਾਂਜੀ, ਅੱਛਾ,
ਤੇ ਹੁਣ ਗਾਲਾ ਥਾਣਾ ਅਗਲਾ ਅੱਧਾ ਜੀ ਦਾ, ਅੱਧਾ ਜੀ, ਠੀਕ ਹੈ ਜੀ।
ਅਗਲਾ ਥਣ ਅੱਧਾ। ਠੀਕ ਹੈ ਜੀ।
ਚਲੋ ਦੁੱਧ ਹਾਲੇ ਜੀ ਬਾਰਾਂ ਵਜੇ, ਸਾਢੇ ਬਾਰਾਂ ਵਜੇ।
ਤੇ ਦੁੱਧ ਕਿੰਨਾ ਇਹਦੇ ਕੋਲ? ਠੀਕ ਆ,
ਕੋਈ ਰੱਸੀ ਨਹੀਂ ਜੇ ਪਾਉਣੀ, ਪਹਾੜਾ ਪਾ ਕੇ ਥੱਲੇ ਬਹਿਣਾ ਜੇ, ਕੋਈ ਲੱਤ ਨਹੀਂ ਲਾਉਂਦੀ ਜੇ।
ਠੀਕ ਹੈ, ਸਹੀ ਆ। ਖੋਲੋ ਇਹਨੂੰ ਵੀ। ਬੱਚਾ ਮਰ ਗਿਆ, ਦੁੱਧ ਗਿਆਰਾਂ ਬਾਰਾਂ ਇੰਨਾ ਕੁ ਵੀਰ ਨੇ ਦੱਸਿਆ ਜੀ।
ਵੀਰ ਬਾਰਾਂ ਉਹ ਗਿਆਰਾਂ ਕਰਕੇ ਲਵੇ ਕੋਈ।
ਠੀਕ ਆ। ਅਗਲਾ ਥਣ ਬਹਿਣੀ ਵਾਲਾ ਅੱਧਾ ਕਿ ਬਹਿਣੀ ਤੋਂ ਉਲਟੇ ਬੰਨੇ ਵਾਲਾ?
ਵੀਰ ਜੀ ਬਹਿਣੀ ਵਾਲਾ, ਬਹਿਣੀ ਵਾਲਾ ਵਿਖਾਉਂਦੀ ਨਹੀਂ, ਸਾਨੂੰ ਖਾਵਾ ਨਹੀਂ ਕਰ ਜਾਂਦਾ।
ਬਾਕੀ ਥਣ ਇੱਕੋ ਜਿਹਾ ਵੇਖਣ ਨੂੰ ਲੱਗਦਾ।
ਥਾਣ ਚਵੇਂ ਇੱਕੋ ਜਿਹੇ, ਕੋਈ ਜੱਜਮੈਂਟ ਨਹੀਂ ਕਰ ਸਕਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਪਹਾੜਾ ਪਾ ਕੇ ਥੱਲੇ ਬਹਿ ਜਿਓ, ਆ ਜਾਓ।
ਪਹਾੜਾ ਪਾ ਕੇ ਬਾਕੀ ਵਿੱਚ ਨਿੱਕੀ ਜਿਹੀ ਟੋਕਰੀ ਪਠਾਈ ਖਾਣੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਆਹ ਥਾਂ ਦੀ ਵਿੱਚ ਆਹ ਖਾ ਲਓ ਮੇਰਾ ਭਰਾ, ਆਹ ਥਾਣ ਅਗਲਾ ਘੱਟ ਜਿਹਦਾ, ਅਗਲਾ ਥਾਣ ਜਿਹੜਾ ਘੱਟ ਜੇ। ਲੈ ਪੁੱਤ,
ਨਿੱਕਾ ਨਿੱਕਾ ਦੂਜੇ ਥਣ ਤੋਂ ਬਸ ਉਦਾਂ ਹੀ ਫਰਕ ਆ ਥੋੜਾ ਜਿਹਾ ਹਨਾ।
ਨਾ ਨਾ ਵੀਰ ਜੀ, ਕੋਈ ਰੁਪਈਏ ਦਾ ਫਰਕ ਨਹੀਂ ਹੈਗਾ ਜੀ।
ਧਾਰਾਂ ਆਉਂਦੀਆਂ ਨਾ ਉਦਾਂ, ਬਾਕੀ ਕਿਸਮਤ ਅਗਲੇ ਦੀ ਪੂਰਾ ਵੀ ਹੋ ਜੇ ਹਨਾ।
ਆਉਂਦੀਆਂ ਵੀਰ ਜੀ, ਆਉਂਦੀਆਂ ਆਉਂਦੀਆਂ ਘਰੋਂ ਪੂਰਾ ਹੋ ਸਕਦਾ ਵੀਰ ਜੀ, ਥੋੜੀ ਮਿਹਨਤ ਕਰਨੀ ਪੈਣੀ ਇਹਦੇ ਮੁੱਲ ਨੂੰ।
ਠੀਕ ਹੈ ਜੀ, ਕਰੋ ਚੈੱਕ। ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਵੀ ਜੀ ਪੈਂਤੀ ਕਰੀਏ, ਚਾਲੀ ਕਰੀਏ, ਇਹ ਬੱਤੀ ਹਜ਼ਾਰ ਚ ਮਾਨਦਾਨ ਕਰ ਦਾਂਗੇ, ਖੁੱਲਾ ਖੁੱਲਾ ਕਰ ਦਾਂਗੇ।
ਹਾਂਜੀ, ਖੁੱਲਾ ਹੋ ਜੂਗੇ ਹਿਸਾਬ ਨਾਲ।
ਭੈਣ ਭਰਾ ਫੋਨ ਲਾਵੇ, ਦੇ ਦੇਣੀ ਯਾਰ, ਕੋਈ ਰੱਖਣੀ ਨਹੀਂ ਇਹ, ਦੇ ਦੇਣੀ, ਪਤਾ ਨਹੀਂ ਕਿੱਥੇ ਦੇ ਦੇਣੀ ਯਾਰ, ਕੋਈ ਦੇ ਦੇਣੀ ਇਹ।
ਫੋਨ ਲਾਵੇ ਪਤਾ ਨਹੀਂ ਕਿੰਨੇ ਦੀ ਦੇ ਦੇ ਹਨਾ। ਤੀਹ ਹਜ਼ਾਰ ਦੀ ਹੋ ਜੂ ਕਿ ਨਹੀਂ?
ਮੈਂ ਨਾ ਤਕਰੀਬਨ ਤੀਆਂ ਅੰਦਰ ਨਹੀਂ ਦੇਣੀ ਆਪਾਂ।
ਫੋਨ ਲਾ ਲੇ ਫੇਰ ਅਗਲਾ ਹਨਾ।
ਫੋਨ ਲਾਵੇ ਕੋਈ।
ਠੀਕ ਆ। ਅੱਗੇ ਤੇ ਲੜਾ ਗਈ।
ਆਹ ਤਿੱਲੜ ਜੇ ਵੀਰ ਜੀ, ਇਹਨੂੰ ਵੀਰ ਜੀ ਕੋ ਬਣੀ ਨੂੰ ਮਹੀਨੇ ਲਾਗੇ ਬੰਨੇ ਹੋ ਗਏ ਜੇ, ਆਪਣੀ ਕੋਈ ਰੁਪਈਏ ਦੀ ਗਰੰਟੀ ਨਹੀਂ ਹੈਗੀ।
ਠੀਕ ਹੈ ਜੀ। ਅੱਛਾ,
ਤੇ ਚਵਾਈ ਚੂਈ ਇਹਦੀ ਵੀਰ ਹੈ, ਕੋਈ ਰੱਸੀ ਨਹੀਂ ਜੇ ਪਾਉਣੀ, ਕੋਈ ਪਹਾੜਾ ਨਹੀਂ ਜੇ ਪਾਉਣਾ ਨੂੰ, ਠੀਕ ਆ।
ਠੀਕ ਹੈ ਜੀ। ਹੈ ਠੰਡੀ ਤੇਰੀ ਹੈ।
ਐ ਬਿਲਕੁਲ ਠੰਡੀ ਵੀਰ ਜੀ, ਤੇ ਥਾਣ ਥੁਣ ਬਹੁਤ ਜ਼ਿਆਦਾ ਚਵਾਈ ਵਾਲਾ, ਤੇ ਕੋਈ ਭੂਰ ਛੱਟਾ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਆ। ਤੋਰੋ ਇਹਨੂੰ ਵੀਰ ਜੀ। ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਹਾਲੇ ਨੌ ਕਿਲੋ ਥੱਲੇ ਜੇ
ਨੌ ਕਿਲੋ।
ਹੋਊਗਾ, ਦਸ ਕਿਲੋ ਵੀਰ ਜੀ, ਆਪਾਂ ਕਿਲੋ ਘੱਟ ਕਰਕੇ ਦੇਵਾਂਗੇ, ਕੋਈ ਆਪਣੇ ਘਰ ਜਾ ਕੇ ਚੋਏ।
ਠੀਕ ਆ। ਬਾਕੀ ਸੋਹਣੀ ਆ, ਮੂੰਹ ਮੱਥੇ ਲੱਗਦੀ ਆ ਜੀ, ਵੱਡੀ ਆ ਜੀ, ਕੱਦ ਕਾਠ ਵੀ ਚੰਗਾ, ਬਾਕੀ ਥਣ ਵੀ ਸੋਹਣੇ ਲੱਗੇ ਆ ਜੀ ਇਹਨੂੰ।
ਮੈਂ ਨਾ ਪੂਰੀ ਫੁੱਲ ਵੀ ਵੱਡੀ ਵੱਡੀ ਵੈੜ ਵੀ।
ਕਰੋ ਚੈੱਕ। ਆ ਜਾਓ। ਬਾਕੀ ਪਿਛਲੇ ਥਣ ਦੀ ਤਿੱਲੜ ਆ ਜੀ ਇਹ।
ਪਿਛਲੇ ਸਾਲ ਚੱਲਣਾ ਵੀਰ ਜੀ, ਬਿਲਕੁਲ ਪਿਓਰ ਚੱਲਣ ਜੇ,
ਬਾਕੀ ਤਿੰਨਾਂ ਥਣਾਂ ਚੋਂ ਧਾਰਾਂ ਆਉਂਦੀਆਂ ਬਰਾਬਰ।
ਬਰਾਬਰ ਬਰਾਬਰ ਵੀਰ ਜੀ, ਬਰਾਬਰ।
ਠੀਕ ਹੈ ਜੀ, ਕਰੋ ਚੈੱਕ। ਦੱਸੋ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਵੀਹ ਕਰੀਏ, ਬਾਈ ਕਰੀਏ, ਅਠਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ ਇਹ।
ਛੋੜ
ਉਹਨੇ ਭੈਣ ਭਰਾ ਫੋਨ ਲਾਵੇ, ਦੇ ਦੇਣੀ ਯਾਰ, ਕੋਈ ਰੱਖਣੀ ਨਹੀਂ ਕੋਈ ਵੀਰ ਜੀ ਆਪਾਂ।
ਖੁੱਲਾ ਮਾਣ ਕਰ ਦੇਣਾ ਨਾ।
ਮੈਨੂੰ ਨਾ ਦੋ ਤਿੰਨ ਦਿਨ ਕੰਮ ਹੈ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਆ, ਆਪਣੇ ਮਰਗ ਹੋਈ ਕਿਸੇ ਦੀ ਖਾਸ ਦੀ, ਤੇ ਆਪਾਂ ਚੱਲ ਜਾਣਾ ਉੱਥੇ, ਆਪਾਂ ਗਾਂ ਡੰਗਰ ਨਹੀਂ ਕੋਈ ਰੱਖਣਾ ਵੀਰ ਜੀ, ਦੇ ਦੇਣੀ ਆਪਾਂ ਸਾਰੀਆਂ ਹੀ।
ਅੱਛਾ, ਠੀਕ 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 ਹੈ ਜੀ। ਫੋਨ ਲਾ ਲੈ ਜਿਹਨੂੰ ਪਸੰਦ ਹੋਵੇ ਹਨਾ।
ਉਹ ਭੈਣ ਭਰਾਵਾਂ ਨੂੰ ਬੇਨਤੀ ਆ ਫੋਨ ਲਾਵੇ ਮੇਰਾ ਵੀਰ, ਉਹੀ ਜਿਹਨੇ ਲੈਣਾ ਸਵਾਦ ਵਾਲਾ ਫੋਨ ਲਾਵੇ ਮੇਰਾ ਵੀਰ।
ਠੀਕ ਆ।
ਆਹ ਵੇਖੋ ਜੀ, ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਦੁੱਧ ਵੀਰ ਜੀ ਕੋ ਪੰਜ ਕਿਲੋ ਜੀ, ਪੰਜ ਕਿਲੋ ਦੁੱਧ ਜੀ।
ਪੰਜ ਕਿਲੋ ਦੁੱਧ। ਬਾਕੀ ਕੈਮ ਪੂਰੀ ਜੇ,
ਟਾਈਮ ਤੇ ਵੀਰ ਜੀ ਬਹੁਤ ਜ਼ਿਆਦੀ ਆ ਤੇ ਤੇ ਬਾਕੀ ਹੈ ਵੀ ਠੰਡੀ ਵੀਰ ਜੀ, ਕੁਲਾਤ ਲੁੱਤ ਮਾਰਨਾ ਇਹਨੂੰ ਨਹੀਂ ਪਤਾ ਕੋਈ।
ਲਿੱਸੀ ਨਹੀਂ ਜੇ ਕਿਸੇ ਬੰਨਿਓ ਵੀ। ਠੀਕ ਹੈ, ਪੰਜ ਕਿਲੋ ਦੁੱਧ, ਚਵਾਈ ਰੱਸੀ ਤੋਂ ਬਿਨਾਂ ਹੀ
ਨਾ ਨਾ ਵੀਰ, ਇਦਾਂ ਜਰੀ ਨੂੰ ਚੋਲਾ ਜਿੱਦਾਂ ਮਰਜ਼ੀ ਤੋਂ ਮਰ ਭਾਵੇਂ ਬਣੀ ਦਾ ਨਹੀਂ ਆਪਾਂ ਨੂੰ ਪਤਾ ਵੀਰ ਜੀ।
ਬਣੀ ਬੁਣੀ। ਠੀਕ ਹੈ ਜੀ, ਜਾਣ ਦੋ।
ਰਾਜੀ ਜੰਮ ਕੇ
ਤੋਕੜ ਜੇ ਵੀ ਪੂਰੀ ਪਿਓਰ ਤੋਕੜ ਜਿਹਨੂੰ ਕਹਿ ਦਿੰਦੇ ਉਹ ਆ ਜੀ ਇਹ। ਦੁੱਧ ਪੰਜ ਕਿਲੋ,
ਦੁੱਧ ਪੰਜ ਕਿਲੋ ਵੀ ਦੋ ਟਾਈਮ ਚੋਵੇਗਾ ਆਪਣੀ।
ਮੁੱਲ
ਮੁੱਲ ਕਰ ਲਈ ਵੀ ਦਸ ਹਜ਼ਾਰ ਰੁਪਈਆ।
ਦੇ ਦੇ ਜਾਣ ਦੇ, ਜਾਇਜ਼ ਜੀ ਜਾਣ ਦੇ।
ਭਿੰਡਰ ਸਾਹਿਬ ਇੱਕੋ ਜਿਹੜੀ ਹਾਂ ਨਾ ਨਾ ਇਹ ਛੇ ਹਜ਼ਾਰ ਦੀ ਵੈਟ ਦੇਵਾਂਗੇ, ਸੱਤ ਨਹੀਂ ਕੋ ਅੱਠ ਨਹੀਂ, ਛੇ ਹਜ਼ਾਰ ਦੀ ਵੈਟ ਦੇਵਾਂਗੇ।
ਠੀਕ ਹੈ, ਪੰਜ ਕਿਲੋ ਦੁੱਧ ਤੇ ਫੋਨ ਲਾ ਲੇ ਕੋਈ, ਚਾਹ ਪਾਣੀ ਚੱਲੀ ਜਾਣਾ ਹਨਾ।
ਫੋਨ ਲਾਵੇ ਕੋਈ ਲੈ ਜਾ ਆਪਣਾ।
ਦੁੱਧ ਚ ਚਿੱਟਾ ਹੋਣਾ ਇਹਦਾ ਦੁੱਧ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਚਿੱਟਾ ਦੁੱਧ ਵੀਰ ਜੀ, ਚਿੱਟਾ ਦੁੱਧ, ਦੁੱਧ ਚਿੱਟਾ ਕਰਮਾਂ ਨੂੰ ਕੋਈ ਸੇਵਾ ਕਰ ਲੂ ਤੇ ਲੈ ਜਾਊ ਵੀਰ ਜੀ।
ਠੀਕ ਹੈ ਜੀ, ਲਓ ਜੀ। ਹਾਂਜੀ ਹਾਂਜੀ ਕਰਨੀ।
ਤੇ ਬਾਕੀ ਭੈਣ ਭਰਾ ਨੂੰ ਬੇਨਤੀ ਆ, ਸੂਆ ਸਵਾਇਆ ਸਾਰਾ ਮਾਲ ਹੈ, ਚੋ ਕੇ ਖੜੋ, ਦੋ ਟਾਈਮ ਚੋ, ਚਾਰ ਟਾਈਮ ਚੋ। ਜੇ ਕੋਈ ਅਗਲਾ ਨਹੀਂ ਚੋਂਦਾ ਤੇ ਤੁਸੀਂ ਆਪ ਆਣ ਕੇ ਘਰੇ ਚੋ ਦੇ ਵੀਰ ਜੀ। ਹਾਂ ਵੀ ਆਂਡੇ ਤੁਸੀਂ ਵੀ ਜੀ ਪੈਸੇ ਦੇਣੇ ਆ, ਅਸੀਂ ਚੀਜ਼ ਵੇਚਣੀ ਆ। ਆ ਦੋ ਟਾਈਮ ਚੋ, ਚਾਰ ਟਾਈਮ ਚੋ, ਜੇ ਤੁਹਾਡੇ ਪਸੰਦ ਆਉਂਦੀ ਕੋਈ ਲੈ ਜਾਓ, ਨਾ ਹੀ ਪਸੰਦ ਆਉਂਦੀ ਤੁਹਾਡੇ ਘਰੇ ਪੁੱਜੀ ਵੀਰ ਜੀ।
ਹਾਂਜੀ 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 ਬਿਲਕੁਲ ਬਿਲਕੁਲ ਜੀ। ਲਾਇਓ ਵੀਰ ਨੂੰ ਫੋਨ ਤੇ ਆਹੀ ਪਸ਼ੂ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਗਲਤ ਨਹੀਂ ਕਰਨੀ ਵੀਰ ਜੀ ਕੋਈ ਹੋਰ।
ਗੱਲ ਵੀ ਜੀ ਇਹ ਬੇਨਤੀ ਭੈਣ ਭਰਾਵਾਂ ਨੂੰ ਵੀ ਆਪਣੇ ਦੋ ਟਾਈਮ ਚੋ, ਚਾਰ ਟਾਈਮ ਚੋ, ਕਿਤੋਂ ਵੀ ਕਿਸੇ ਵੀ ਚੈਨਲ ਤੋਂ ਲੈਂਦੇ ਜੇ, ਕਿਸੇ ਵੀਡੀਓ ਲੈਂਦੇ ਜੇ, ਦੋ ਟਾਈਮ ਚੋ ਵੀਰ ਜੀ।
ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।